ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਸਭ ਤੋਂ ਪਹਿਲੀਆਂ ਕਲੈਕਸ਼ਨਾਂ ਹੀ ਆਫਰਾਂ ਵਾਲੀਆਂ ਆ ਗਈਆਂ ਨੇ। Shirt all over kota check 2.5 metre ਦੀ ਡਿਜੀਟਲ ਪ੍ਰਿੰਟ ਨਾਲ, ਦੁਪੱਟਾ ਜਿਹੜਾ ਕੋਟਾ ਚੈੱਕ ਵਿੱਚ 2.5 ਮੀਟਰ ਦਾ digital print, bottom cambric cotton ਵਿੱਚ ਆਏਗਾ, 2.5 ਮੀਟਰ ਦਾ ਪਲੇਨ ਫੈਬਰਿਕ ਹੈ। ਰੇਟ ਇਹਦਾ 400 ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਇਹਦੇ ਵਿੱਚ 25 ਕਲਰ ਆਏ ਨੇ ਤੇ ਸਾਰੇ ਹੀ ਰੰਗ ਨਵੇਂ ਆਏ ਨੇ। ਪਹਿਲਾਂ ਇਹਨਾਂ ਵਿੱਚ ਥੋੜ੍ਹੇ ਜਿਹੇ ਰੰਗ ਆਏ ਸੀ, ਪਰ ਇਹ ਕਿ ਭੈਣਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤੇ ਗਏ ਤੇ ਇਹਨਾਂ ਵਿੱਚ ਹੋਰ ਥੋੜ੍ਹੇ ਰੰਗ ਅਪਡੇਟ ਕਰ ਦਿੱਤੇ ਗਏ ਨੇ। ਹੁਣ ਇਹਨਾਂ ਵਿੱਚ 25 ਕਲਰ ਆਏ ਨੇ। ਰੇਟ ਸਿਰਫ ਤੇ ਸਿਰਫ 400 ਰੁਪਏ ਹੈ, ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹੈ। ਬਾਟਮ ਕੈਮਰਿਕ ਕਾਟਨ ਦਾ ਆਏਗਾ, ਪਲੇਨ ਸ਼ਰਟ ਤੇ ਦੁਪੱਟਾ ਜਿਹੜਾ ਡਿਜੀਟਲ ਪ੍ਰਿੰਟ ਨਾਲ ਤੁਹਾਨੂੰ ਮਿਲੇਗਾ, ਕੋਟਾ ਚੈੱਕ ਵਿੱਚ ਮਿਲੇਗਾ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ, ਰੇਟ ਬਹੁਤ ਜ਼ਿਆਦਾ ਅਫੋਰਡੇਬਲ ਹੈ। ਗਰਮੀਆਂ ਲਈ ਸਪੈਸ਼ਲ ਕਲੈਕਸ਼ਨਾਂ ਨੇ, ਲਾਈਨਿੰਗ ਨਹੀਂ ਲੱਗੇਗੀ, ਲਾਈਨਿੰਗ ਤੋਂ ਬਿਨਾਂ ਹੀ ਜਿਹੜੇ ਇਹ ਵਾਲੇ ਸੂਟ ਨੇ ਚੱਲਣਗੇ। ਰੰਗ ਸਾਰੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਇਹਦੇ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਬਾਟਮ ਪਲੇਨ ਆਏਗਾ ਇਹਨਾਂ ਦਾ ਤੇ ਆਫਰਾਂ ਤੇ ਨੇ ਫਿਲਹਾਲ ਅਜੇ ਸੂਟ, ਅੱਗੋਂ ਚੱਲ ਕੇ ਇਹਨਾਂ ਦੇ ਰੇਟ ਵਧਣ ਦੇ ਵੀ ਹੈਗੇ ਆ। ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ ਜਾ ਕੇ ਸਕਰੀਨਸ਼ਾਟ ਦੇ ਨਾਲ ਮੈਸੇਜ ਕਰ ਦੇਣਾ। 750 ਦੇ ਵਿੱਚ ਤਿੰਨ ਸੂਟਾਂ ਵਾਲੀ ਆਪਸ਼ਨ ਆਈ ਹੈ ਜੀ, ਆਫਰ ਆਈ ਨਵੀਂ। ਜਾਰਜਟ ਫੈਬਰਿਕ ਦੇ ਨਾਲ ਮਿਕਸ ਐਂਡ ਮੈਚ ਕਲੈਕਸ਼ਨ ਆਈਆਂ ਨੇ, ਨਵੇਂ ਪ੍ਰਿੰਟ ਆਏ ਨੇ ਸੂਟਾਂ ਤੇ। ਸ਼ਰਟ ਜਿਹੜੀ ਆਲ ਓਵਰ ਢਾਈ ਜਾਰਜਟ ਦੀ 2.5 ਮੀਟਰ ਦੇ ਕੱਟ ਦੇ ਨਾਲ ਤੁਹਾਨੂੰ ਮਿਲੇਗੀ ਡਿਜੀਟਲ ਪ੍ਰਿੰਟ ਨਾਲ। ਬਾਟਮ 2.5 ਮੀਟਰ ਦਾ ਪਲੇਨ ਮਿਲੇਗਾ, ਫੈਬਰਿਕ ਉਹਦਾ ਵੀ ਜਾਰਜਟ ਆਏਗਾ। ਇਹ ਤਿੰਨ ਸੂਟ ਤੁਹਾਨੂੰ ਮਿਲ ਜਾਣਗੇ ਸਿਰਫ ਤੇ ਸਿਰਫ 750 ਦੇ ਵਿੱਚ। ਤੇ ਇਹਦੇ ਵਿੱਚ ਇਹ ਹੈ ਕਿ ਤੁਸੀਂ ਦੋ ਸੂਟ ਤੁਸੀਂ ਸਿਲੈਕਟ ਕਰਨੇ ਆ, ਥਰਡ ਵਾਲਾ ਜਿਹੜਾ ਸੂਟ ਹੈ ਉਹ ਸਾਡੀ ਸਾਈਡ ਤੋਂ ਜਾਏਗਾ। ਇਹਦੇ ਵਿੱਚ 25 ਕਲਰ ਹੈਗੇ ਨੇ, ਤੁਸੀਂ ਕੋਈ ਵੀ ਦੋ ਸੂਟ ਆਪਣੀ ਚੋਇਸ ਦੇ ਅਕੋਰਡਿੰਗਲੀ ਸਿਲੈਕਟ ਕਰ ਸਕਦੇ ਹੋ, ਚਾਹੇ ਉਹ ਸੇਮ ਚਾਹੇ ਡਿਫਰੈਂਟ ਡਿਫਰੈਂਟ। ਥਰਡ ਵਾਲਾ ਜਿਹੜਾ ਹੈ ਉਹ ਅਸੀਂ ਇਹਨਾਂ ਵਿੱਚੋਂ ਹੀ, ਜਿਹੜੀਆਂ ਇੱਥੇ ਕਲੈਕਸ਼ਨ ਐਡ ਕੀਤੀਆਂ ਨੇ ਇਹਨਾਂ ਦੇ ਵਿੱਚੋਂ ਹੀ ਆਏਗਾ, ਪਰ ਇਹ ਕੀ ਆਏਗਾ ਉਹ ਸਾਡੀ ਚੋਇਸ ਦਾ। ਸਿਰਫ ਤੇ ਸਿਰਫ 750 ਦੇ ਵਿੱਚ ਤਿੰਨ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਸ਼ਿਪਿੰਗ ਚਾਰਜਸ ਜਿਹੜੇ ਉਹ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਤੁਹਾਡੇ ਘਰ ਤੱਕ ਪਹੁੰਚਣ ਤੇ। ਤੁਸੀਂ ਅਗਰ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਐਡ ਕੀਤਾ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ ਜਿਸ ਵੀ ਸੂਟ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਇਹ ਕੁਛ ਬੁਟੀਕ ਵਾਲੀਆਂ ਕਲੈਕਸ਼ਨਾਂ ਵੀ ਇਹਨਾਂ ਵਿੱਚ ਐਡ ਕਰ ਦਿੱਤੀਆਂ ਨੇ। ਰੇਟ ਇਹਨਾਂ ਦੇ ਡਿਫਰੈਂਟ ਡਿਫਰੈਂਟ ਨੇ, ਰੰਗ ਇਹਨਾਂ ਵਿੱਚ ਇੱਕ ਇੱਕ ਹੀ ਆਇਆ ਸੀ, ਪਰ ਇਹ ਹੈ ਕਿ ਬੁਟੀਕ ਵਾਲੀਆਂ ਕਲੈਕਸ਼ਨਾਂ ਨੇ ਇਸ ਲਈ ਇੱਥੇ ਐਡ ਕਰ ਦਿੱਤੀਆਂ। ਇਹ ਸਾਰੀਆਂ ਜਿਹੜੀਆਂ ਕਲੈਕਸ਼ਨਾਂ ਨੇ ਹੈਂਡ ਵਰਕ ਨਾਲ ਆਉਣਗੀਆਂ, ਸਾਰੀਆਂ ਹੈਵੀ ਕਲੈਕਸ਼ਨਾਂ ਨੇ, ਪਾਰਟੀ ਵੇਅਰ ਕਲੈਕਸ਼ਨਾਂ ਨੇ, ਵੈਡਿੰਗਸ 'ਤੇ ਪਾਉਣ ਵਾਲੇ ਸਪੈਸ਼ਲ ਸੂਟ ਨੇ। ਪਰ ਇਹ ਕਿ ਇਹਨਾਂ ਵਿੱਚ ਜਿਹੜੇ ਰੰਗ ਨੇ ਉਹ ਫਿਲਹਾਲ ਜੇ ਸਿੰਗਲ ਸਿੰਗਲ ਹੀ ਆਏ ਨੇ। ਜਿਹੜੇ ਵੀ ਰੰਗ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਜੋ ਐਗਜ਼ੈਕਟ ਕਲਰ ਇੱਥੇ ਸ਼ੋਅ ਹੋ ਰਿਹਾ, ਸੇਮ ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ। ਇਹਨਾਂ ਵਿੱਚ ਕਲਰ ਦੇ ਵਿੱਚ ਕੋਈ ਡਿਫਰੈਂਸ ਨਹੀਂ ਆਏਗਾ, ਸੇਮ ਇਹੀ ਕਲਰ ਪਹੁੰਚੇਗਾ। ਥਰੈਡ ਵਰਕ ਦੇ ਨਾਲ ਦੋ ਰੰਗਾਂ ਵਿੱਚ ਸੂਟ ਆਏ ਨੇ, ਕਲਰ ਦੋ ਨੇ, ਇੱਕ ਵਾਈਟ ਤੇ ਇੱਕ ਬਲੈਕ। ਬਹੁਤ ਪਸੰਦ ਕੀਤੇ ਜਾਂਦੇ ਨੇ ਇਹ ਵਾਲੇ ਕਲਰ। 1760 ਰੁਪਏ ਇਹਨਾਂ ਦਾ ਰੇਟ ਹੈ। Pure cotton silk unstitch shirt ਮਿਲੇਗੀ, ਐਮਬ੍ਰੋਇਡਰੀ ਹੋਈ ਹੈ, ਪੈਟਰਨ ਔਨ ਵਰਕ ਨੈਕ ਤੇ, ਕਾਟਨ ਬਾਟਮ ਹੈ, ਔਰਗੈਂਜ਼ਾ ਦਾ ਦੁਪੱਟਾ ਹੈ। ਰੰਗ ਇਹਦੇ ਵਿੱਚ ਦੋ ਆਉਣਗੇ, ਦੁਪੱਟਾ ਬੜਾ ਪਿਆਰਾ ਹੈ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.